ਐਸਐਸਪੀ ਸਾਹਿਬ ਸੰਗਰੂਰ ਮਿਸਟਰ ਚਾਲ ਦੇ ਹੁਕਮ ਨਿਰਦੇਸ਼ਾਂ ਦੇ ਅਨੁਸਾਰ ਆਪਣੇ ਸਿਟੀ ਧੂਰੀ ਦੇ ਇੰਚਾਰਜ ਇੰਸਪੈਕਟਰ ਜਸਬੀਰ ਸਿੰਘ ਵੱਲੋਂ ਆਪਣੀ ਟੀਮ ਦੇ ਨਾਲ ਸਿਟੀ ਦੇ ਵਿੱਚ ਰੇਡ ਕੀਤੇ ਗਏ ਉਹ ਰੇਡ ਕਰਨ ਦੇ ਦਰਮਿਆਨ ਦੋ ਭਰਾ ਦੀਪਕ ਔਰ ਮਾਨਵ ਦੋਨਾਂ ਕੋਲ 10 ਪੇਟੀਆਂ 10 ਬਾਕਸ ਜਿਹੜੇ ਹੈਗੇ ਨੇ ਚਾਈਨੀਜ਼ ਧੂਰ ਤੇ ਬਰਾਮਦ ਕੀਤੇ ਗਏ ਜਿਨ੍ਹਾਂ ਦੀ ਕੁੱਲ ਕੁਆਂਟੀਟੀ 600 ਗੱਟੂ ਬੰਦਾ ਉਹਦੇ ਮੁਤਾਬਿਕ ਰਿਕਵਰੀ ਕਰਨ ਤੇ ਉਹਨਾਂ ਦੇ ਖਿਲਾਫ ਕੇਸ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ ਸਰ ਕਿੱਥੋਂ ਦੇ ਰਹਿਣ ਵਾਲੇ ਨੇ ਦੋਨੋਂ ਇਹ ਦੋਨੋਂ ਇਹੀ ਧੂਰੀ ਦੇ ਹੀ ਰਹਿਣ ਵਾਲੇ ਨੇ ਸਕੇ ਭਰਾ ਨੇ ਤੇ ਧੂਰੀ ਦੇ ਨੇ ਬਾਹਰੋਂ ਲਿਆ ਕੇ ਤੇ ਇੱਥੇ ਆਸ-ਪਾਸ ਤੇ ਧੂਰੀ ਦੇ ਇਲਾਕੇ ਦੇ ਵਿੱਚ ਆਪਣਾ ਦੋਰ ਵੇਚਦੇ ਸੀ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਕੰਮ ਕਰਦੇ ਉਹਨਾਂ ਨੇ ਬਾਕੀਆਂ ਤੇ ਵੀ ਕਾਫੀ ਕੱਲ ਸਿਟੀ ਤੋਂ ਦੀ ਦੀ ਟੀਮ ਨੇ ਕਾਫੀ ਸਰਚ ਕੀਤੀ ਹੈ ਤੇ ਜੇ ਕੋ ਸਾਰਿਆਂ ਨੂੰ ਹਦਾਇਤ ਹੈ ਜੇ ਕੋਈ ਹੋਰ ਵੀ ਇਸ ਤਰ੍ਹਾਂ ਦਾ ਕੰਮ ਕਰਦਾ ਹੋਏਗਾ ਤੇ ਉਹਦੇ ਖਿਲਾਫ ਵੀ ਲੀਗਲ ਐਕਸ਼ਨ ਲੈ ਕੇ ਕਾਰਵਾਈ ਕੀਤੀ ਜਾਵੇ ਜਿਵੇਂ ਉਹ ਤੱਗਾ ਚੜਾ ਰਹੇ ਨੇ ਉਹਨਾਂ ਲਈ ਵੀ ਕੋਈ ਸੰਦੇਸ਼ ਹੈ ਪਤੰਗਾ ਵਾਲਿਆਂ ਨੂੰ ਵੀ ਇਹੋ ਹੀ اپੀਲ ਹੈ ਵੀ ਕੋਈ ਵੀ ਇਸ ਚਾਈਨੀ ਡੋਰ ਦੇ ਨਾਲ ਨਾ ਤੰਗੜਾਵੇ ਬਾਕੀ ਜਿਹੜੇ ਆਮ ਦੂਜੀ ਨਾਰਮਲ ਤਾਗਾ ਸੂਤ ਵਾਲੀ ਡੋਰ ਹੈਗੀ ਆ ਉਹਦੇ ਨਾਲ ਆਪਣੇ ਪਤੰਗਾ ਡਾਉਣ ਤੇ ਇਹਦੇ ਨਾਲ ਲਾਈਫ ਨੂੰ ਸੇਵ ਕੀਤਾ ਜਾ ਸਕਦਾ ਕੋਈ ਆਪਣੇ ਵੱਲੋਂ ਕੋਠਿਆਂ ਤੇ ਜਾ ਕੇ ਕਿਸੇ ਦੇ ਸੱਤਾ ਤੇ ਜਾ ਕੇ ਕੋਈ ਚੈਕਿੰਗ ਦਾ ਹੈ ਇਨਫੋਰਮੇਸ਼ਨ ਦੇ ਮੁਤਾਬਿਕ ਜੇ ਕੋਈ ਕਿਸੇ ਤੇ ਹੋਏਗਾ ਤੇ ਉਸ ਹੱਬ ਨਾਲ ਫਿਰ ਉਹਦੀ ਗਾਰ ਲਿੰਕ ਟ੍ਰੇਸ ਕਰਕੇ ਤੇ ਉਤੇ ਕਾਰਵਾਈ ਕਰਾਂਗੇ ਡੀਜੇ ਵਾਲੇ ਵਾਸਤੇ ਕੋਈ ਜਿਵੇਂ ਬਸੰਤ ਪੰਚਮੀ ਦਾ ਤਿਹਾਰ ਆ ਰਿਹਾ ਦੇਖੋ ਖੁਸ਼ੀ ਦੇ ਤਿਆਰਿਆਂ ਦੇ ਵਿੱਚ ਤਾਂ ਦੇਖੋ ਜੇ ਕੋਈ ਨਾਰਮਲ ਆਪਣੇ ਘਰ ਦੇ ਵਿੱਚ ਕੋਈ ਛਲਾ ਰਿਹਾ ਤੇ ਨਹੀਂ ਜੇ ਕੋਈ ਆਸ-ਪਾਸ ਨੂੰ ਨੌਇਸ ਜ਼ਿਆਦਾ ਕਰਕੇ ਜਾਂ ਕਿਸੇ ਨੂੰ ਡਿਸਟਰਬ ਕਰ ਰਿਹਾ ਉਹਦੇ ਖਿਲਾਫ ਸ਼ਿਕਾਇਤ ਕਰਨੀ ਕਰਾਇ ਬਿਨਾ ਮਨਜ਼ੂਰੀ ਤੋਂ ਬਿਨਾ ਮਨਜ਼ੂਰੀ ਜੇ ਕੋਈ ਚਲਾ ਰਿਹਾ ਤਾਂ ਜ਼ਰੂਰ ਕਰਨਾ